ਹਾਂਜੀ, ਕਿਵੇਂ ਹੋ? ਆਹ ਦੇਖੋ ਪਸ਼ੂਆਂ ਦੇ ਫਾਰਮ। ਇਹ ਵੀਡੀਓ Perth australia ਤੋਂ ਆ। ਦੇਖੀ ਚੱਲਿਓ, ਵੀਡੀਓ ਬੰਦ ਨਾ ਕਰਿਓ ਵੀ ਕੇਸ ਵੱਡੇ ਪੱਧਰ ਤੱਕ ਜਿਹੜੇ ਪਸ਼ੂ ਆ ਇੱਥੇ ਜਿਹੜੇ ਆ ਉਹ ਖੁੱਲੇ ਛੱਡੇ ਹੋਏ ਆ। ਕਈ ਸੌ ਕਿੱਲੇ ਜ਼ਮੀਨ ਖਾਲੀ ਪਈ ਹੋਊਗੀ, ਨਿਗਾਹ ਵੱਜਣੀ ਮੁਸ਼ਕਲ ਆ। ਦੇਖਦੇ ਚੱਲਿਓ। ਦੂਰੋਂ ਦੇਖਣ ਨੂੰ ਕੀੜੀਆਂ ਵਾਂਗੂ ਲੱਗਦੇ ਆ, ਪਰ ਇਹ ਸਾਰੇ ਕਿੱਡੇ ਕਿੱਡੇ ਜਾਨਵਰ ਆ ਦੇਖੋ। ਇਹ ਪਸ਼ੂਆਂ ਦਾ ਫਾਰਮ ਆ ਵੈਸਟਰਨ ਆਸਟ੍ਰੇਲੀਆ ਦੀ ਧਰਤੀ ਤੇ। Thank you video watch ਕਰਨ ਲਈ।